ਕਪੂਰਥਲਾ ਸ਼ਹਿਰ ਦੇ ਪੁਰਾਣੇ ਇਲਾਕਿਆਂ ਵਿੱਚ ਪੁਰਾਣੀਆਂ ਪਾਣੀ ਦੀਆਂ ਪਾਈਪਾਂ ਨੂੰ ਨਵੀਆਂ ਪਾਈਪਾਂ ਨਾਲ ਬਦਲਣ ਦਾ ਕੰਮ ਸ਼ੁਰੂ ਹੋ ਗਿਆ ਹੈ। ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਪ੍ਰੋਜੈਕਟ ਦੇ ਚੱਲ ਰਹੇ ਕੰਮ ਦਾ ਜਾਇਜ਼ਾ ਲੈਣ ਵਾਸਤੇ ਫੁਹਾਰਾ ਚੌਂਕ ਖੇਤਰ, ਸ਼ਿਵ ਕਲੋਨੀ, ਪਰਮਜੀਤ ਗੰਜ ਅਤੇ ਹੋਰ ਖੇਤਰਾਂ ਦਾ ਦੌਰਾ ਕੀਤਾ। ਇਸ ਦੌਰਾਨ ਉਨ੍ਹਾਂ ਕਿਹਾ ਕਿ ਕਰੋੜਾਂ ਰੁਪਏ ਦੀ ਲਾਗਤ ਨਾਲ ਸ਼ੁਰੂ ਕੀਤੀ ਗਈ ਅੰਮ੍ਰਿਤ ਦੋ ਯੋਜਨਾ ਤਹਿਤ ਸ਼ਹਿਰ ਨੂੰ ਸ਼ੁੱਧ ਪੀਣ ਵਾਲਾ ਪਾਣੀ ਮੁਹੱਈਆ ਕਰਵਾਇਆ ਜਾਵੇਗਾ। ਉਨ੍ਹਾਂ ਦੱਸਿਆ ਕਿ ਕਾਂਗਰਸ ਦੇ ਸਾਰੇ ਕੌਂਸਲਰ ਆਪਣੇ ਆਪਣੇ ਖੇਤਰਾਂ ਵਿੱਚ ਚੱਲ ਰਹੇ ਕੰਮ ਦੀ ਨਿਗਰਾਨੀ ਕਰ ਰਹੇ ਹਨ। ਉਨ੍ਹਾਂ ਕਿਹਾ ਕਿ ਨਵੀਆਂ ਲਾਈਨਾਂ ਦੇ ਚਾਲੂ ਹੋਣ ਨਾਲ ਸ਼ਹਿਰ ਦੇ ਕੁਝ ਖੇਤਰਾਂ ਵਿੱਚ ਗੰਦੇ ਪਾਣੀ ਦੀ ਸਪਲਾਈ ਦੀ ਸਮੱਸਿਆ ਦਾ ਵੀ ਹੱਲ ਹੋ ਜਾਵੇਗਾ।
ਗੱਲ ਹੈ ਕਿ ਅੰਮ੍ਰਿਤ ਦੋ ਜਿਹੜਾ ਪ੍ਰੋਜੈਕਟ ਆ, ਇਹਦੇ ਨਾਲ ਸ਼ਹਿਰ ਦੀ ਜਿਹੜੀ ਕਾਲੇ ਪਾਣੀ ਦੀ ਜਾਂ ਗੰਦੇ ਪਾਣੀ ਦੀ ਜਾਂ ਸੀਵਰੇਜ ਨਾਲ ਜਿਹੜਾ ਮਿਕਸ ਹੋ ਜਾਂਦਾ ਕਦੇ, ਉਹਦੀ ਸਮੱਸਿਆ ਬਿਲਕੁਲ ਸੋਲਵ ਹੋ ਜਾਏਗੀ। ਔਰ ਮੈਨੂੰ ਬੜੀ ਖੁਸ਼ੀ ਆ ਕਿ ਕੰਮ ਬਹੁਤ ਜੰਗੀ ਪੱਧਰ ਤੇ ਔਰ ਬੜੇ ਸੁਚੱਜੇ ਢੰਗ ਨਾਲ ਟੈਕਨੀਕਲੀ ਕੀਤਾ ਜਾ ਰਿਹਾ। ਔਰ ਮੈਨੂੰ ਪੂਰਾ ਭਰੋਸਾ ਕਿ ਅੱਜ ਭਸੀਨ ਸਾਹਿਬ ਦਾ ਵਾਰਡ, ਉਹਦੇ ਚਾਰ ਚਾਰ ਪੰਜ ਪੰਜ ਵਾਰਡ ਦਾ ਕਲਸਟਰ ਆ, ਉੱਥੇ ਵੱਡੇ ਅੱਠ ਇੰਚੀ ਦੇ ਪਾਈਪ ਜਿਹੜੇ ਸਾਡੇ ਟਿਊਬਵੈੱਲ ਆ ਉਹਨਾਂ ਤੋਂ ਪਾਈਪ ਪਾਉਣੇ ਆ, ਫਿਰ ਅੱਗੇ ਸੈਗਰੀਗੇਸ਼ਨ ਛੇ ਇੰਚੀ ਚਾਰ ਇੰਚੀ ਨਾਲ ਕਨੈਕਟ ਕੀਤੇ ਜਾਣੇ ਆ। ਕਹਿਣ ਦਾ ਮੇਰਾ ਮਤਲਬ ਹੈ ਕਿ ਅੱਜ ਇੱਥੇ ਜੰਕਸ਼ਨ ਸਮਝੋ ਕਿ ਸਾਰੇ ਟਿਊਬਵੈੱਲਾਂ ਦਾ ਤਿੰਨਾਂ ਚੌਂ ਵਾਰਡਾਂ ਜਿਹੜੇ ਜਾਂਦੇ ਆ ਉਹਨਾਂ ਦਾ ਜੰਕਸ਼ਨ ਆ, ਉਹਦਾ ਕੰਮ ਇਹ ਸ਼ੁਰੂ ਕਰਨ ਲੱਗੇ ਆ। ਔਰ ਤਰੀਕਾ ਇਹੀ ਆ, ਅਦਰਵਾਈਜ਼ ਕੀ ਹੁੰਦਾ ਕਿ ਜੇ ਜਗ੍ਹਾ ਜਗ੍ਹਾ ਕਰਨ, ਇੱਕ ਜਗ੍ਹਾ ਤੋਂ ਇੱਕ ਪਾਸਿਓਂ ਕੰਪਲੀਟ ਕਰਦੇ ਜਾ ਰਹੇ ਆ ਔਰ ਕੰਮ ਬੜੇ ਤਰੀਕੇ ਨਾਲ ਕਰ ਰਹੇ ਆ। ਮੈਨੂੰ ਅਹ, ਕਪੂਰਥਲੇ ਵਾਲਿਆਂ ਨੂੰ ਦੱਸ ਕੇ ਖੁਸ਼ੀ ਹੋਊਗੀ, ਨਾਲੇ ਜਿਹੜੇ ਲੋਕ ਬਹੁਤ ਬੋਲਦੇ ਆ ਉਹਨਾਂ ਨੂੰ ਦੱਸ ਕੇ ਵੀ ਖੁਸ਼ੀ ਹੋਏਗੀ ਕਿ ਭਾਈ ਕੰਮ ਏਦਾਂ ਕਰਾਈ ਦਿੰਦੇ ਆ, ਖਾਲੀ ਟੀਵੀ ਦੇ ਅੱਗੇ ਆ ਕੇ ਰਾਣੇ ਨੂੰ ਕੁਐਸਚਨ ਕਰ ਲਓ ਕਿ ਰਾਣੇ ਨੇ ਕੀਤਾ ਕੀ ਆ। ਆਹ ਹੁਣ ਰਾਣੇ ਨੇ ਕੀਤਾ ਤੇ ਦੇਖੋ ਲੋਕ ਕਿਵੇਂ ਤਾਰੀਫ ਕਰਨਗੇ ਜਦੋਂ ਕੰਪਲੀਟ ਹੋਇਆ।
ਰਾਣਾ ਜੀ, ਅੰਮ੍ਰਿਤ ਟੂ ਨੂੰ ਲੈ ਕੇ ਕ੍ਰੈਡਿਟ ਵਾਰ ਛਿੜੀ ਹੋਈ ਆ ਰਾਜਸੀ ਪਾਰਟੀ 'ਚ, ਰਾਜ ਭਾਗ ਸਟੇਟ ਗਵਰਨਮੈਂਟ ਜਿਹੜੀ ਹੈ, ਇਹਦੇ ਵਿੱਚ ਉਹਨਾਂ ਦੇ ਨੁਮਾਇੰਦੇ ਇੱਥੇ ਕਹਿ ਰਹੇ ਆ ਕਿ ਜਿਹੜਾ ਪ੍ਰੋਜੈਕਟ ਹੈਗਾ ਵਾ ਇਹ ਨਗਰ ਨਿਗਮ ਕਪੂਰਥਲਾ ਵੱਲੋਂ ਚਲਾਇਆ ਜਾ ਰਿਹਾ, ਇਹ ਸੈਂਟਰ ਦੇ ਆ ਤੇ ਕਾਂਗਰਸ ਵਿੱਚ ਲਾਹਾ ਖੱਟਣਾ ਚਾਹੁੰਦੀ ਹੈ।
ਹੈਂ, ਕਿਹੜੀ?
ਇਹਦੇ ਬਾਰੇ ਤੁਸੀਂ ਦੱਸੋ ਕਿ ਤੁਹਾਡੀ ਕੀ ਬੇਨ
ਕਿਉਂ ਨਾ ਖੱਟੇ ਯਾਰ, ਤੁਸੀਂ ਲੋਕਾਂ ਨੂੰ ਕਹਿੰਦੇ ਹੋ ਪੱਚੀ ਸਾਲ ਦਾ ਰਾਣਾ ਇੱਥੇ ਆ, ਤੇ ਜੇ ਪੱਚੀ ਸਾਲ ਦਾ ਤਾਂ ਆਪਣਾ ਦਿਮਾਗ ਵੀ ਲਾਉਂਦਾ ਤੇ ਉਹ ਦੇਖਦਾ ਕਿ ਵੀ ਕਪੂਰਥਲੇ ਨੂੰ ਲੋੜ ਕਿਹਦੀ ਆ। ਜਦੋਂ ਸੀਵਰੇਜ ਦੀ ਲੋੜ ਸੀ ਸਾਰਾ ਕਪੂਰਥਲੇ ਸੀਵਰੇਜ ਪਾਇਆ ਔਰ ਤੀਹ ਪੈਂਤੀ ਕਰੋੜ ਰੁਪਏ ਦਾ ਸੀਵਰੇਜ। ਔਰ ਅੱਜ ਇਹ ਵੀ ਬੜਾ ਵੱਡਾ ਪ੍ਰੋਜੈਕਟ ਆ, ਪਚਾਨਵੇਂ ਕਿਲੋਮੀਟਰ ਪਾਈਪਲਾਈਨ ਪੈਣੀ ਆ। ਜੇ ਮੈਂ ਸੋਚਿਆ ਸੀ ਬਤੌਰ ਨੁਮਾਇੰਦਾ, ਜੇ ਮੈਨੂੰ ਚੁਣ ਕੇ ਭੇਜਿਆ ਤਾਂ ਹੀ ਨਾ, ਤੁਹਾਡਾ ਤਾਂ ਇਹ ਨਹੀਂ ਪਤਾ ਤੁਸੀਂ ਲੜਨੀ ਇਲੈਕਸ਼ਨ ਨਹੀਂ ਲੜਨੀ, ਸਮਾਂ ਦੱਸੂਗਾ। ਜਦੋਂ ਅ, ਪਹਿਲਾਂ ਹਾਲੇ ਪਕੜ ਪਕੜ ਬਣਾਓ, ਫਿਰ ਰਾਣੇ ਨਾਲ ਟ- ਟੱਕਰ। ਦੇਖੋ ਲੋਕਾਂ ਨੇ ਵੋਟਾਂ ਪਾਉਣੀਆਂ, ਰਾਣੇ ਨੂੰ ਕੋਸਣ ਨਾਲ ਨਹੀਂ ਪਾਉਣੀਆਂ, ਤੁਹਾਡੇ ਕੀਤੇ ਕੰਮਾਂ ਨੂੰ ਪਾਉਣੀਆਂ। ਇਹ ਦੇਖਣਗੇ ਲੋਕ ਛਵੀ, ਲੋਕ ਵੇਖਣਗੇ ਕਿ ਇਹ ਕਰਪਟ ਕਰਪਟ ਤਾਂ ਨਹੀਂ ਬੰਦਾ।
ਇਹ ਦੇਖਣਗੇ ਇਹ ਗੈਂਗਸਟਰਾਂ ਦੀ ਮਦਦ ਤਾਂ ਨਹੀਂ ਕਰਦਾ। ਇਹ ਸਾਰੀਆਂ ਗੱਲਾਂ ਸੋਚਦੇ ਹੋਏ ਲੋਕਾਂ ਦੇ ਬੜੇ ਦੁੱਖ ਆ, ਉਹ ਸਾਰੇ ਸੋਚਣਗੇ ਜਿੰਨੇ ਚਿਰ ਰਾਣਾ ਪੂਰਾ ਨਹੀਂ ਹੋਏਗਾ, ਭਾਈ ਤੁਸੀਂ ਚੰਗੇ ਹੋ, ਤੁਹਾਨੂੰ ਵੋਟਾਂ ਪਾ ਦੇਣਗੇ। ਤੇ ਮੈਂ ਤਾਂ ਕਹਿੰਦਾ ਬਾਈ ਜੀ ਦੀ ਵੱਡੀ ਨੇਰੀ ਤਾਂ ਆਉਣੀ ਨਹੀਂ ਆਮ ਆਦਮੀ ਪਾਰਟੀ ਦੀ, ਤੇ ਜਦੋਂ ਤੁਸੀਂ ਬਾਈ ਚ ਨਹੀਂ ਜਿੱਤੇ ਇੱਥੇ, ਹੁਣ ਸੁਪਨੇ ਸੁਪਨੇ ਲਾਣ ਲਓ ਯਾਰ।
ਰਾਣਾ ਜੀ, ਐਸਆਈਟੀ ਜਿਹੜੀ ਬਣਾਈ ਸੀ ਸਰਕਾਰ ਨੇ ਆਹ ਜਿਹੜੇ ਪਵਿੱਤਰ ਸਰੂਪ ਹੈ ਉਹਨਾਂ ਨੂੰ ਲੈ ਕੇ, ਤੇ ਕੱਲ ਮੁੱਖ ਮੰਤਰੀ ਨੇ ਦਾਅਵਾ ਕੀਤਾ ਕਿ ਅਸੀਂ ਪਹਿਲੀ ਸਫਲਤਾ ਹਾਸਲ ਕਰ ਲਈ ਹੈ, ਕੀ ਕਹਿਣਾ?
ਦੇਖੋ, ਮੈਂ ਤਾਂ ਇੱਕ ਗੱਲ ਜਾਣਦਾ ਕਿ ਰਾਣਾ ਕਦੇ ਧਾਰਮਿਕ ਮਸਲਿਆਂ ਦੇ ਉੱਤੇ ਟਿੱਪਣੀ ਨਹੀਂ ਕਰਦਾ, ਲੇਕਿਨ ਪੰਥ ਨਾਲ ਆਡਾ ਲਾਉਣਾ ਕੋਈ ਸੌਖਾ ਕੰਮ ਨਹੀਂ ਆ। ਹਾਂ, ਬਾਕੀ ਦੇਖੋ ਸਮੇਂ ਦੱਸੂਗਾ।
ਰਾਣਾ ਜੀ, ਨਗਰ ਨਿਗਮ ਦੀ ਹੱਦ
ਹੈ ਨਾ, ਇਹ ਤਾਂ ਮੰਨਣਾ ਪਊਗਾ। ਮੈਂ ਕੋਈ ਡੈਡ ਬੰਦਾ ਥੋੜੀ ਨਾ, ਜੋ ਮੈਂ ਕਹਿਣਾ ਉਹ ਕਰਦਾ, ਜੋ ਮੇਰਾ ਦਿਲ ਕਰਦਾ ਮੈਂ ਕਰਾਉਣਾ। ਤੇ ਜੇ ਵਾਰਡਬੰਦੀ ਹੋ ਵੀ ਜਾਊ, ਫਿਰ ਕਪੂਰਥਲੇ ਵਾਲੇ ਨੇ ਵੋਟਾਂ ਪਾਉਣੀਆਂ ਨਾ। ਇਹ ਤਾਂ ਹੈ ਨਹੀਂ ਕਿ ਵੀ ਜਲੰਧਰ ਵਾਲੇ ਅੱਗੇ ਤੇ ਵੋਟਾਂ ਪਾ ਦੇਣਗੇ ਜੇ ਵਾਰਡਬੰਦੀ ਹੋ ਗਈ। ਮੇਰਾ ਦਿਲ ਨਹੀਂ ਸੀ ਕਿ ਵੀ ਨਾ ਹੋਵੇ ਤਾਂ ਮੈਂ ਨਹੀਂ ਕਰਾਈ। ਹੁਣ ਇਹਨਾਂ ਤਾਕਤ ਹੈ, ਕਰਾ ਲੈਣ। ਜੇ ਕਰਾ ਕੇ ਵੀ ਲਿਆਉਣਗੇ ਉਹਦਾ welcome ਕਰਾਂਗੇ। ਲੋਕਾਂ ਦਾ ਵੋਟਾਂ ਵੋਟਾਂ ਲੋਕਾਂ ਨੇ ਪਾਉਣੀਆਂ, ਵਾਰਡਬੰਦੀ ਨਾਲ ਵੋਟਾਂ ਨਹੀਂ ਪੈਣੀਆਂ।
ਕੀ ਤਿਆਰੀ ਹੈ ਸਰ ਨਗਰ ਨਿਗਮ ਦੀ ਇਲੈਕਸ਼ਨ ਨੂੰ ਲੈ ਕੇ?
ਕੋਈ ਤਿਆਰੀ ਨਹੀਂ, ਕੋਈ ਤਿਆਰੀ ਨਹੀਂ, ਔਰ ਸਾਰੀ ਤਿਆਰੀ ਆ।
ਜਿਹੜੇ ਚਿਹਰੇ ਉਤਾਰੇ ਜਾਣਗੇ ਇਸ ਵਾਰ?
ਜਿਹੜੇ ਹੈਗੇ ਉਹ ਹੀ ਰਹਿਣਗੇ।
ਓਕੇ ਜੀ।
ਰਾਣਾ ਸਾਹਿਬ ਪਹੁੰਚੇ ਔਰ ਨਿਰੀਖਣ ਕੀਤਾ ਕੰਮ ਦਾ, ਕੀ ਕਹਿਣਾ?
ਇਹ ਜਿਹੜੀਆਂ ਪੈਪਾਂ ਪੈ ਰਹੀਆਂ ਵਾ, ਇਹ ਹੁਣ ਨਾ ਇੱਥੇ ਵੱਡੀਆਂ ਪੈਪਾਂ ਪੈਣੀਆਂ ਵਾ। ਵੱਡੀਆਂ ਪੈਪਾਂ ਪਾ ਕੇ ਤੇ ਆਪਣੇ ਜਿੰਨੇ ਵੀ ਪੰਪ ਹੈਗੇ ਆ, ਇਹਨਾਂ ਨਾਲ ਜੁਆਇੰਟ ਹੋਣੀਆਂ। ਅੱਠ ਇੰਚੀ ਦਾ ਪੈਪ ਪੈ ਰਿਹਾ ਵਾ ਤੇ ਇਸ ਕਰਕੇ ਰਾਣਾ ਜੀ ਆ ਰਹੇ ਆ। ਹੁਣ ਤੁਹਾਨੂੰ ਸਾਰਾ ਆ ਕੇ ਦੱਸਣਗੇ ਵੀ ਇਹਦਾ ਕੀ ਵੇਰਵਾ ਵਾ। ਰਾਣਾ ਜੀ ਦੀ ਅਸੀਂ ਵੇਟ ਕਰਦੇ ਪਏ।
ਤੇ ਇਹ ਜਿਹੜੇ ਕੰਮ ਲਗਾਤਾਰ ਸ਼ਹਿਰ ਵਿੱਚ ਵਿਕਾਸ ਦੇ ਕੰਮ ਹੋ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਰਾਣਾ ਜੀ ਦਾ ਉਪਰਾਲਾ ਵਾ, ਵਿਕਾਸ ਦੇ ਕੰਮ ਹੋ ਰਹੇ ਆ। ਤੁਸੀਂ ਦੇਖਦੇ ਪਏ ਹੋ ਸਾਰੇ ਸ਼ਹਿਰ ਦੇ ਵਿੱਚ ਪੈਪ ਪੈ ਰਹੇ ਆ ਤੇ
ਤੁਸੀਂ ਮਹੱਲੇ ਦੇ ਐਮਸੀ ਹੋ, ਤੁਹਾਨੂੰ ਕਿੱਦਾਂ ਲੱਗ ਰਿਹਾ ਜਿਹੜਾ ਮੇਰੇ ਉਪਰਾਲੇ ਨੂੰ?
ਸਾਨੂੰ ਬਹੁਤ ਵਧੀਆ ਲੱਗਦਾ ਜੀ। ਸਾਨੂੰ ਜ਼ਿਆਦਾ ਸ਼ਿਕਾਇਤ ਹੀ ਗੰਦੇ ਪਾਣੀ ਦੀ ਸੀਗੀ, ਗੰਦੇ ਪਾਣੀ ਦੀ ਸ਼ਿਕਾਇਤ ਸੀਗੀ। ਉਹਦੇ ਕਰਕੇ ਸਾਰਾ ਸਾਡਾ ਸੰਵਿਧਾਨ ਹੋ ਜਾਊਗਾ, ਸਾਰਾ ਸਹੀ ਹੋ ਜਾਊਗਾ।
ਲੋਕਾਂ ਲੋਕਾਂ ਨੂੰ ਕੀ ਮੈਸੇਜ ਤੁਹਾਡਾ?
ਸਾਨੂੰ ਸਾਡਾ ਮੈਸੇਜ ਇਹੀ ਆ, ਜੋ ਰਾਣਾ ਜੀ ਦਾ ਉਪਰਾਲਾ ਵਾ, ਉਹਦਾ ਅਸੀਂ ਦੇਣਾ ਨਹੀਂ ਦੇ ਸਕਦੇ। ਰਾਣਾ ਜੀ ਦੇ ਉਪਰਾਲੇ ਦਾ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਵਾ। ਉਸ ਉਪਰਾਲੇ ਦੇ ਤਹਿਤ ਅਸੀਂ ਵੀ ਮਜ਼ਬੂਤ ਹੁੰਦੇ ਆ ਤੇ ਵਾਰਡ ਵੀ ਮਜ਼ਬੂਤ ਹੁੰਦੇ ਆ ਤੇ ਪਾਣੀ ਦੀ ਸਫਾਈ ਵੀ ਹੋ ਜਾਏਗੀ ਤੇ ਗੰਦੇ ਪਾਣੀ ਤੋਂ ਸਾਨੂੰ ਨਿਕਾਸੀ ਵੀ ਮਿਲ।